ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਇੱਕ ਲੋਕ ਗੀਤ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਆਸ ਕਰਦੀ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਕਰਦੀ ਹਾਂ ਮੈਂ ਆਪਣੇ ਭੈਣਾਂ ਭਰਾਵਾਂ ਅੱਗੇ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਦਾ ਆਨੰਦ ਲੈ ਸਕੋ। ਸੋ ਲਓ ਫਿਰ ਆਜੋ, ਆਪਾਂ ਇਹ ਲੋਕ ਗੀਤ ਗਾਈਏ ਤੇ ਇਹਦਾ ਆਨੰਦ ਮਾਣੀਏ। ਮਾਹੀਆ ਆਪਣੀ ਮਾਂ ਸਮਝਾ ਲੈ, ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ, ਨਹੀਂ ਚੜ੍ਹ ਜਾਊਗਾ ਕੋਈ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਹਰ ਪਲ ਕੱਢੇ ਗਾਲ੍ਹ ਵੀਰਾਂ ਦੀ, ਮੈਂ ਉੱਕਾ ਨਾ ਸਹਿੰਦੀ। ਹਰ ਪਲ ਕੱਢੇ ਗਾਲ੍ਹ ਵੀਰਾਂ ਦੀ, ਮੈਂ ਉੱਕਾ ਨਾ ਸਹਿੰਦੀ। ਧੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਧੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਰਵੇ ਜਣੇ ਖਣੇ ਕੋਲ ਭੰਡ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਦਾਲ 'ਚ ਲੂਣ ਜ਼ਿਆਦਾ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਦਾਲ 'ਚ ਲੂਣ ਜ਼ਿਆਦਾ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਪੁੱਤ ਮੇਰੇ ਨੂੰ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਪੁੱਤ ਮੇਰੇ ਨੂੰ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਨਿਤ ਰਹੇ ਛੇੜਦੀ ਜੰਗ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ ਘਰ ਦਾ ਕੰਮ ਮੈਂ ਕਰਦੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ ਘਰ ਦਾ ਕੰਮ ਮੈਂ ਕਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖ ਨਜ਼ਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖ ਨਜ਼ਰਦੀ। ਰਹੇ ਖੰਘਦੀ ਬਣਾਉਟੀ ਖੰਘ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ।
ਸੁਣ ਲੈ ਵੇ ਸਰਦਾਰਾ, ਏਦਾਂ ਹੋਣਾ ਨਹੀਂ ਗੁਜ਼ਾਰਾ। ਸੁਣ ਲੈ ਵੇ ਸਰਦਾਰਾ, ਏਦਾਂ ਹੋਣਾ ਨਹੀਂ ਗੁਜ਼ਾਰਾ। ਸਾਂਭ ਲੈ ਘਰ ਮੈਂ ਚੱਲੀ ਪੇਕੇ, ਸਾਂਭ ਲੈ ਘਰ ਮੈਂ ਚੱਲੀ ਪੇਕੇ, ਜਾਂ ਅੱਡ ਹੋ ਜਾ ਸਰਦਾਰਾ। ਨਾਲੇ ਕਰ ਲੈ ਵਿਹੜੇ ਵਿੱਚ ਕੰਧ ਵੇ, ਮੈਂ ਬੁਰੀ ਕਰੂੰਗੀ। ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਮਾਹੀਆ ਆਪਣੀ ਮਾਂ ਸਮਝਾ ਲੈ, ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ। ਨਹੀਂ ਚੜ੍ਹ ਜਾਊਗਾ ਕੋਈ ਚੰਦ ਵੇ, ਮੈਂ ਬੁਰੀ ਕਰੂੰਗੀ। ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਨਬਜ਼ਾਂ ਕਰ ਦਊਂ ਬੰਦ ਵੇ, ਮੈਂ ਬੁਰੀ ਕਰੂੰਗੀ। ਆਸ ਕਰਦੀ ਹਾਂ ਤੁਹਾਨੂੰ ਵਧੀਆ ਲੱਗਾ ਹੋਊਗਾ।